ਦੋਸਤੋ, ਸੰਸਾਰ ਪੱਧਰ ਦੇ ਉੱਤੇ 10 ਦਸੰਬਰ ਨੂੰ ਵਿਸ਼ਵ ਮਨੁੱਖੀ ਅਧਿਕਾਰ ਦਿਵਸ ਵਜੋਂ ਮਨਾਇਆ ਜਾਂਦਾ ਹੈ। ਤੇ ਇਸ ਦਿਨ ਦੇ ਉੱਤੇ ਜਦੋਂ ਅਸੀਂ ਸਾਡੇ ਸੰਵਿਧਾਨ ਦੀ ਗੱਲ ਕਰਦੇ ਹਾਂ, ਹਿੰਦੁਸਤਾਨ ਦੇ ਸੰਵਿਧਾਨ ਦੀ ਗੱਲ ਕਰਦੇ ਹਾਂ, ਤਾਂ ਉਹਦੇ ਵਿੱਚ ਸਾਨੂੰ ਬਹੁਤ ਸਾਰੇ ਅਧਿਕਾਰ ਦਿੱਤੇ ਹੋਏ ਨੇ ਸਾਡੇ ਦੇਸ਼ ਦੇ ਨਾਗਰਿਕਾਂ ਨੂੰ, ਜਿਹਦੇ ਵਿੱਚ ਬੋਲਣ ਦਾ ਅਧਿਕਾਰ ਹੈ, ਆਜ਼ਾਦੀ ਦਾ ਅਧਿਕਾਰ ਹੈ, ਧਾਰਮਿਕ ਆਜ਼ਾਦੀ ਦੀਆਂ ਗੱਲਾਂ ਨੇ, ਬਹੁਤ ਕੁਛ ਹੈ। ਪਰ ਇਹ ਗੱਲਾਂ ਸਾਰੀਆਂ ਸੈਕੰਡਰੀ ਗੱਲਾਂ ਹੈ, 2 ਨੰਬਰ ਦੇ ਉੱਤੇ ਚਲੀਆਂ ਜਾਂਦੀਆਂ। ਜਿਹੜੀਆਂ ਨੰਬਰ 1 ਦੇ ਉੱਤੇ ਜਿਹੜੀ ਗੱਲ ਆਉਂਦੀ ਹੈ, ਉਹ ਹੈ ਕਿ ਹਰੇਕ ਮਨੁੱਖ ਨੂੰ ਜਿਉਂਦੇ ਰਹਿਣ ਦਾ ਅਧਿਕਾਰ ਹੈ ਤੇ ਜਿਉਂਦੇ ਰਹਿਣ ਵਾਸਤੇ ਰੋਟੀ ਜ਼ਰੂਰੀ ਹੈ। ਯਾਨੀ ਰੋਟੀ, ਕੱਪੜਾ, ਮਕਾਨ, ਸਿੱਖਿਆ ਤੇ ਸਿਹਤ, ਇਹ ਪੰਜ ਚੀਜ਼ਾਂ ਮਨੁੱਖ ਦੇ ਜਿਉਂਦੇ ਰਹਿਣ ਲਈ ਅੱਜ ਦੇ ਦੌਰ ਦੇ ਵਿੱਚ ਅਤੀ ਜ਼ਰੂਰੀ ਨੇ। ਇਹਨਾਂ ਚੀਜ਼ਾਂ ਤੋਂ ਬਿਨਾਂ ਗੁਜ਼ਾਰਾ ਨਹੀਂ, ਮਨੁੱਖ ਜਿਉਂਦਾ ਨਹੀਂ ਰਹਿ ਸਕਦਾ। ਤੇ ਜਦੋਂ ਅਸੀਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹਾਂ, ਰੋਟੀ ਦੀ ਗੱਲ ਕਰਦੇ ਹਾਂ, ਤਾਂ ਅੱਜ ਸਾਡੇ ਦੇਸ਼ ਦੀ ਜੋ ਹਾਲਤ ਹੈ ਕਿ ਸਾਡੇ ਦੇਸ਼ ਦੀ 86 ਕਰੋੜ ਦੇ ਲਗਭਗ ਵਸੋਂ ਹੈ ਜਿਹੜੀ, ਉਹ 5 ਕਿਲੋ ਅਨਾਜ ਦੇ ਉੱਤੇ ਗੁਜ਼ਾਰਾ ਕਰ ਰਹੀ ਹੈ, ਜਿਹੜਾ ਸਰਕਾਰੀ ਸਕੀਮਾਂ ਦੇ ਤਹਿਤ ਉਹਨਾਂ ਗਰੀਬ ਲੋਕਾਂ ਨੂੰ ਮਿਲਦਾ ਹੈ, ਜਿਹੜੇ ਗਰੀਬੀ ਦੀ ਰੇਖਾ ਤੋਂ ਹੇਠਾਂ ਜਿਉਂਦੇ ਨੇ। ਤੇ ਦੂਜੇ ਪਾਸੇ ਜੇ ਨਿਗਾਹ ਮਾਰੀਏ ਅਸਲੀ ਭਾਰਤ ਦੀ, ਤਾਂ ਰੇਲਵੇ ਲਾਈਨਾਂ ਦੇ ਆਸੇ-ਪਾਸੇ ਬਣੀਆਂ ਹੋਈਆਂ ਝੁੱਗੀਆਂ, ਗੰਦੇ ਨਾਲਿਆਂ ਦੇ ਉੱਤੇ ਵੱਸਦੇ ਹੋਏ ਜਿਹੜੇ ਲੋਕ ਨੇ, ਉਹਨਾਂ ਦੀ ਗਿਣਤੀ ਇਸ ਤੋਂ ਵੀ ਜ਼ਿਆਦਾ ਹੈ, ਜਿਹੜੇ ਕਿਸੇ ਗਿਣਤੀ ਦੇ ਵਿੱਚ ਨਹੀਂ ਆਉਂਦੇ। ਤੇ ਜੇ ਭੁੱਖਮਰੀ ਦਾ ਇੰਡੈਕਸ ਵੇਖਣਾ, ਸੰਸਾਰ ਪੱਧਰ ਦੇ ਉੱਤੇ 125 ਦੇਸ਼ਾਂ ਦੇ ਉੱਤੇ ਸਰਵੇ ਹੋਇਆ ਹੈ, ਉਹਦੇ ਵਿੱਚੋਂ ਸਾਡੇ ਦੇਸ਼ ਦਾ 111ਵਾਂ ਨੰਬਰ ਹੈ ਭੁੱਖਮਰੀ ਦੇ ਇੰਡੈਕਸ ਦੇ ਵਿੱਚ। ਤੇ ਸਭ ਤੋਂ ਵੱਧ ਰਾਤ ਨੂੰ ਭੁੱਖੇ ਸੌਣ ਵਾਲੇ ਦੇਸ਼ਾਂ ਦਾ ਜਿਹੜਾ ਨਾਂ ਉਹ ਦੇਸ਼ ਦੇ ਵਿੱਚ ਨਾਂ ਆਉਂਦਾ, ਉਹ ਸੂਚੀ ਦੇ ਵਿੱਚ ਸਾਡੇ ਦੇਸ਼ ਦਾ ਨਾਂ ਆਉਂਦਾ ਹੈ। ਭਾਰਤ ਦੇ ਵਿੱਚ ਸਭ ਤੋਂ ਵੱਧ ਨੇ ਭੁੱਖ ਨਾਲ ਸੌਣ ਵਾਲੇ ਰਾਤ ਨੂੰ ਬੰਦੇ, ਜਿਹੜੇ ਬਿਨਾਂ ਰੋਟੀ ਤੋਂ ਸੌਂ ਜਾਂਦੇ ਨੇ। ਯਾਨੀ ਇਹਨਾਂ ਹਾਲਾਤਾਂ ਦੇ ਵਿੱਚ ਤੇ ਦੂਜੀ ਜਿਹੜੀ ਸਾਡੇ ਭਾਰਤ ਦੀ ਤਸਵੀਰ ਹੈ, ਜਾਂ ਮੈਂ ਕਹਾਂ ਇੰਡੀਆ ਦੀ ਤਸਵੀਰ ਹੈ, ਉਹ ਇੰਡੀਆ ਦੀ ਜਿਹੜੀ ਤਸਵੀਰ ਹੈ, ਉਹਦੇ ਵਿੱਚ ਸਾਨੂੰ ਚੌੜੀਆਂ ਚੌੜੀਆਂ ਸੜਕਾਂ ਵੀ ਨਜ਼ਰ ਆਉਂਦੀਆਂ ਨੇ, ਵੱਡੇ ਵੱਡੇ ਫਲਾਈ ਓਵਰ ਵੀ ਨਜ਼ਰ ਆਉਂਦੇ ਨੇ, ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਵੀ ਨਜ਼ਰ ਆਉਂਦੀਆਂ, ਵੱਡੇ ਵੱਡੇ ਭਵਨ, ਬਿਲਡਿੰਗਾਂ ਨਜ਼ਰ ਆਉਂਦੀਆਂ। ਸਾਡੇ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਦੀ ਟੌਹਰ ਹੈ, ਜਿਹੜੀ ਪੂਰੇ ਸੰਸਾਰ ਦੇ ਵਿੱਚੋਂ ਵੱਖਰੀ ਹੈ। ਸਾਡੇ ਦੇਸ਼ ਦਾ ਜਿਹੜਾ ਰਾਸ਼ਟਰਪਤੀ ਭਵਨ ਹੈ, ਉਹ ਸਭ ਤੋਂ ਹੀ ਸੋਹਣਾ ਹੈ। ਯਾਨੀ ਇੱਕ ਪਾਸੇ ਇਹ ਤਸਵੀਰ ਹੈ ਤੇ ਦੂਜੇ ਪਾਸੇ ਇਹ ਤਸਵੀਰ ਹੈ। ਤਾਂ ਇਹ ਤੋਂ ਮਿੱਤਰੋ, ਇਹ ਹਾਲਾਤ ਕਿਉਂ ਹੈ ਕਿ ਦੋ ਕਿਸਮ ਦਾ ਭਾਰਤ ਸਾਨੂੰ ਨਜ਼ਰ ਕਿਉਂ ਆਉਂਦਾ ਹੈ? ਕਿਉਂਕਿ ਇਹਦੇ ਲਈ ਸਾਰੀ ਦੀ ਸਾਰੀ ਜ਼ਿੰਮੇਵਾਰੀ ਹੈ ਜਿਹੜੀ, ਉਹ ਸਾਡੇ ਰਾਜਨੀਤਿਕ ਢਾਂਚੇ ਦੇ ਉੱਤੇ ਆਉਂਦੀ ਹੈ ਕਿ ਪੌਣੀ ਸਦੀ ਬੀਤ ਗਈ ਸੰਵਿਧਾਨ ਲਾਗੂ ਹੋਇਆਂ, ਪਰ ਸਾਡੇ ਦੇਸ਼ ਦੀ ਕਿਸਮਤ ਨਹੀਂ ਬਦਲੀ, ਦੇਸ਼ ਦੇ ਲੋਕਾਂ ਦੀ ਕਿਸਮਤ ਨਹੀਂ ਬਦਲੀ ਹੈ। ਔਰ ਇੱਕ ਪਾਸੇ ਉਹ ਲੋਕ ਜਿਹੜੇ ਇੱਕ ਦਿਨ ਦੇ ਬਾਦਸ਼ਾਹ ਹੁੰਦੇ ਨੇ, 5 ਸਾਲਾਂ ਬਾਅਦ ਵੋਟ ਪਾਉਣ ਵਾਲੇ ਦਿਨ ਉਹ ਬੜੀ ਟੌਹਰ ਨਾਲ ਮੁੱਛ ਖੜ੍ਹੀ ਕਰਕੇ ਚੌੜੇ ਹੋ ਕੇ ਅਸੀਂ ਵੋਟ ਪਾਉਣ ਜਾਂਦੇ ਹਾਂ। ਉਦੋਂ ਤਾਂ ਵੱਡੇ ਵੱਡੇ ਜਿਹੜੇ ਹੁੰਦੇ ਹੈਗੇ ਇਹ ਵੋਟ ਮੰਗਣ ਵਾਲੇ ਲੋਕ ਹੱਥ ਜੋੜ ਕੇ ਖੜ੍ਹੇ ਹੁੰਦੇ ਨੇ ਕਿ ਵੋਟ ਮੈਨੂੰ ਦੇ ਦਿਓ।
ਪਰ ਉਹ ਜਦੋਂ ਆਉਂਦੇ ਨੇ, ਉਹ ਸਾਡੇ ਲਈ ਕੁਝ ਰਿਆਇਤਾਂ ਦੇ ਲੈ ਕੇ ਆਉਂਦੇ ਨੇ ਵੱਡੇ ਵੱਡੇ ਝੋਲੇ ਭਰ ਕੇ ਕਿ ਤੁਹਾਨੂੰ ਆਹ ਗਰੰਟੀ ਦੇਵਾਂਗੇ, ਤੁਹਾਨੂੰ ਆਹ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਆਹ ਵੀ ਦੇਵਾਂਗੇ। ਇਹ ਨਿੱਕੀਆਂ ਨਿੱਕੀਆਂ ਜਿਹੜੀਆਂ ਛੋਟੀਆਂ ਛੋਟੀਆਂ ਰਿਆਇਤਾਂ ਨੇ, ਜਿਹੜੀਆਂ ਦਾ ਅਸੀਂ ਆਨੰਦ ਵੀ ਮਾਣ ਰਹੇ ਹਾਂ, ਆਨੰਦ ਤਾਂ ਕੀ, ਟਾਈਮ ਪਾਸ ਕਰ ਰਹੇ ਹਾਂ। ਇਹਨੂੰ ਮੈਂ ਪੰਜਾਬੀ ਦੇ ਵਿੱਚ ਜੇ ਗੱਲ ਕਰਾਂ ਤਾਂ ਉਂਗਲੀ ਚਟਾਉਣ ਵਾਲੀ ਗੱਲ, ਜਿਵੇਂ ਕੋਈ ਉਂਗਲੀ ਚਟਾਉਂਦਾ ਹੁੰਦਾ ਕਿਸੇ ਨੂੰ ਵੀ ਥੋੜ੍ਹੀ ਜਿਹੀ ਲਬੇੜੀ ਕਿਸੇ ਸ਼ਹਿਦ ਨਾਲ ਜਾਂ ਘਿਓ ਮੱਖਣ ਨਾਲ ਉਂਗਲ ਚਟਾਈ, ਬੰਦਾ ਚੁੱਪ ਕਰ ਜਾਂਦਾ ਹੈ। ਇਹ ਉਂਗਲਾਂ ਚਟਾਉਣ ਵਾਲੀਆਂ ਰਿਆਇਤਾਂ ਹੈ ਤੇ ਇਹਨਾਂ ਰਿਆਇਤਾਂ ਦੇ ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ। ਜੇ ਰੋਟੀ ਚਾਹੀਦੀ ਹੈ, ਕੱਪੜਾ ਚਾਹੀਦਾ, ਮਕਾਨ ਚਾਹੀਦਾ, ਸਿੱਖਿਆ ਚਾਹੀਦੀ ਹੈ, ਸਿਹਤ ਚਾਹੀਦੀ ਹੈ, ਤਾਂ ਇਹਦੇ ਲਈ ਰੁਜ਼ਗਾਰ ਚਾਹੀਦਾ ਹਰੇਕ ਬੰਦੇ ਨੂੰ। ਜੇ ਰੁਜ਼ਗਾਰ ਹੋਏਗਾ, ਉਹ ਸਾਰੀਆਂ ਇਹਨਾਂ ਚੀਜ਼ਾਂ ਦੀ ਪੂਰਤੀ ਕਰ ਸਕੇਗਾ ਤੇ ਫਿਰ ਉਹ ਮਨੁੱਖੀ ਅਧਿਕਾਰਾਂ ਦੀ ਗੱਲ ਹੈ ਜਿਹੜੀ ਜਾ ਕੇ ਸੰਪੂਰਨ ਹੁੰਦੀ ਹੈ ਕਿ ਤੁਹਾਨੂੰ ਜਿਉਂਦੇ ਰਹਿਣ ਲਈ ਆ ਰੁਜ਼ਗਾਰ ਦੇਤਾ, ਇਹਦੇ ਨਾਲ ਤੁਸੀਂ ਸਿੱਖਿਆ ਵੀ ਆਪਦੀ ਪ੍ਰਾਪਤ ਕਰੋ, ਸਿਹਤ ਸਹੂਲਤਾਂ ਦਾ ਵੀ ਤੁਸੀਂ ਪ੍ਰਬੰਧ ਕਰ ਲਓ। ਪਰ ਹੁਣ ਜੋ ਕੁਝ ਹੋ ਰਿਹਾ ਹੈ, ਸਾਰਾ ਕੁਝ ਇਹ ਜਿਹੜਾ ਹੈਗਾ ਤਸੱਲੀ ਬਖਸ਼ ਨਹੀਂ ਹੈਗਾ। ਇਸ ਕਰਕੇ ਤੁਹਾਨੂੰ ਬੇਨਤੀ ਹੈ ਅੱਜ ਮਨੁੱਖੀ ਅਧਿਕਾਰ ਦਿਵਸ ਦੇ ਉੱਤੇ ਮੇਰੇ ਵੱਲੋਂ ਕਿ ਜਿਹੜੀਆਂ ਛੋਟੀਆਂ-ਛੋਟੀਆਂ ਰਿਆਇਤਾਂ ਸਾਨੂੰ ਦੇ ਰਹੇ ਨੇ ਸਰਕਾਰਾਂ ਵਾਲੇ, ਬੜੀ ਖੁਸ਼ੀ ਨਾਲ ਉਹ ਵੀ ਲਈ ਚੱਲੋ, ਪਰ ਸਾਡਾ ਜਿਹੜਾ ਪ੍ਰੋਗਰਾਮ ਇਹ ਹੋਣਾ ਚਾਹੀਦਾ ਹੈ ਕਿ ਅਸੀਂ ਮੰਗਤੇ ਬਣਨ ਦੀ ਥਾਂ ਤੇ ਸਵੈ ਨਿਰਭਰ ਹੋਈਏ। ਇਹ ਰਿਆਇਤਾਂ ਸਾਨੂੰ ਮੰਗਤੇ ਬਣਾਉਂਦੀਆਂ। ਜੇ ਅੱਜ 5 ਕਿਲੋ ਅਨਾਜ ਹੈ ਤੇ ਅਸੀਂ ਫਿਰ ਇਸ ਤੋਂ ਅੱਗੇ ਸੋਚਦੇ ਹਾਂ ਵੀ 10 ਕਿਲੋ ਹੋ ਜੇ ਜਾਂ ਕੋਈ ਬਿਜਲੀ ਦੇ 4 ਯੂਨਿਟ ਹੋਰ ਮਾਫ ਹੋ ਜਾਣ। ਕੋਈ ਇਹੋ ਜਿਹੀਆਂ ਛੋਟੀਆਂ-ਛੋਟੀਆਂ ਰਿਆਇਤਾਂ ਨਾਲ ਜ਼ਿੰਦਗੀ ਨਹੀਂ ਕੱਟੀ ਜਾਣੀ ਹੈਗੀ। ਸਵੈ ਨਿਰਭਰ ਹੋਣਾ, ਆਤਮ ਨਿਰਭਰ ਹੋਣਾ ਜਿਹੜਾ ਹੈਗਾ ਹਰੇਕ ਮਨੁੱਖ ਦਾ ਇਹ ਵੀ ਅਧਿਕਾਰ ਹੈਗਾ ਤੇ ਇਹ ਸਰਕਾਰਾਂ ਨੇ ਹੀ ਕਰਨਾ ਹੈ। ਤਾਂ ਮੈਂ ਲੋਕਾਂ ਨੂੰ ਅੱਜ ਮਨੁੱਖੀ ਅਧਿਕਾਰ ਦਿਵਸ ਦੇ ਉੱਤੇ ਇਹ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਕਿ ਸਵੈ ਨਿਰਭਰ ਹੋਵੋ, ਮੰਗਤੇ ਨਾ ਬਣੋ। ਇਸ ਗੱਲ ਤੋਂ ਉੱਪਰ ਉੱਠ ਕੇ ਆਓ, ਆਪਣੇ ਰਾਜਨੀਤਿਕ ਢਾਂਚੇ ਨੂੰ ਚਲਾਉਣ ਵਾਲੇ ਜਿਹੜੇ ਜ਼ਿੰਮੇਵਾਰ ਆਗੂ ਨੇ, ਉਹਨਾਂ ਨੂੰ ਮਜਬੂਰ ਕਰੀਏ ਕਿ ਉਹ ਸਾਡੇ ਦੇਸ਼ ਦੇ ਉਹਨਾਂ ਸਾਰੇ ਨਾਗਰਿਕਾਂ ਲਈ, ਜਿਨ੍ਹਾਂ ਦੀ ਗਿਣਤੀ 70-75% ਹੈ, ਜਿਹੜੇ ਲੋਕ ਸਰਕਾਰਾਂ ਚੁਣਦੇ ਹੈ ਤੇ ਜਿਹੜੇ ਆਨੰਦ ਮਾਣਦੇ ਹੈ, ਉਹ ਤਾਂ ਸਾਰੇ 20-25% ਨੇ। ਉਹਨਾਂ ਲਈ ਸਾਰੀਆਂ ਨੌਕਰੀਆਂ, ਉਹਨਾਂ ਲਈ ਅਫਸਰੀਆਂ, ਉਹਨਾਂ ਲਈ ਐਮਐਲਏਸ਼ਿਪ, ਉਹਨਾਂ ਲਈ ਐਮਪੀਸ਼ਿਪ, ਉਹਨਾਂ ਲਈ ਮੰਤਰੀ ਦੇ ਅਹੁਦੇ, ਇਹ ਉਹਨਾਂ ਲਈ ਹੈ ਸਾਰਾ ਕੁਝ। ਤੇ ਅਸੀਂ ਜਿਹੜੇ 70-75% ਲੋਕ ਆ, ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਅਸੀਂ ਹੇਠਾਂ ਰਹਿ ਰਹੇ ਹਾਂ ਗਰੀਬੀ ਦੀ ਰੇਖਾ ਤੋਂ ਵੀ, ਕਈ ਤਾਂ ਲੋਕ ਵੱਡੀ ਗਿਣਤੀ ਦੇ ਵਿੱਚ, ਉਹਨਾਂ ਲਈ ਇਹ ਸਾਰਾ ਕੁਝ ਨਹੀਂ ਹੈਗਾ। ਸੋ ਮਨੁੱਖੀ ਅਧਿਕਾਰ ਦਿਵਸ ਦੇ ਉੱਤੇ ਇਹ ਤੁਹਾਨੂੰ ਬੇਨਤੀ ਹੈ ਕਿ ਆਤਮ ਨਿਰਭਰ ਹੋਣ ਲਈ ਤੇ ਜਿਹੜੇ ਮੁੱਢਲੇ ਅਧਿਕਾਰ ਨੇ ਸਾਡੇ, ਇਹ ਰੋਟੀ, ਕੱਪੜਾ, ਮਕਾਨ, ਸਿੱਖਿਆ ਤੇ ਸਿਹਤ ਲਈ, ਇਸ ਨੂੰ ਗਰੰਟੀ, ਇਹਨਾਂ ਦੀ ਗਰੰਟੀ ਬਣੇ ਤੇ ਆ ਜਿਹੜੀਆਂ ਬਾਕੀ ਗਰੰਟੀਆਂ ਹੈਗੀਆਂ, ਇਹ ਗਰੰਟੀਆਂ ਕੋਈ ਗਰੰਟੀਆਂ ਨਹੀਂ ਹੈਗੀਆਂ, ਇਹਦੇ ਨਾਲ ਸਾਡੀ ਜ਼ਿੰਦਗੀ ਨਹੀਂ ਕੱਟੀ ਜਾਣੀ ਹੈਗੀ।
ਤੇ ਇਹਨਾਂ ਪੰਜ ਚੀਜ਼ਾਂ ਦੇ ਉੱਤੇ ਫੋਕਸ ਕਰੋ ਜੇ ਜ਼ਿੰਦਗੀ ਨੂੰ ਸੁੰਦਰ ਬਣਾਉਣਾ ਹੈ, ਸੋਹਣਾ ਬਣਾਉਣਾ ਹੈ, ਆਨੰਦਮਈ ਬਣਾਉਣਾ ਹੈ। ਇਸ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ। ਬਾਕੀ ਤੁਹਾਡੀ ਇੱਛਾ। ਮਨੁੱਖੀ ਅਧਿਕਾਰ ਦਿਵਸ ਦੇ ਉੱਤੇ, ਵਿਸ਼ਵ ਮਨੁੱਖੀ ਅਧਿਕਾਰ ਦਿਵਸ ਦੇ ਉੱਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।